ਖੇਲ ਗੂੜ੍ਹੋ ਕੀਓ ਹਰਿ ਰਾਇ ਸੰਤੋਖ ਸਮਾਚਰਿਓ ਬਿਮਲ ਬੁੱਧੀ ਸਤਿਗੁਰ ਸਮਾਣੋ।
ਕਹਿੰਦੇ ਇੱਕ ਡਿਗਰੀ ਹੋਰ ਚਲਿਆ ਗਿਆ ਖੇਲ ਉੱਤੇ, ਗੂੜ੍ਹਾ ਹੋ ਗਿਆ।
ਖੇਲ ਗੂੜ੍ਹੋ ਕੀਓ।
ਹੁਣ ਇੱਕ ਸੁਰ ਹੋਰ ਚੱਕੀ ਗਈ, ਉੱਪਰ ਚਲੀ ਗਈ ਇੱਕ ਸੁਰ ਹੋਰ। ਖੇਲ ਇਹਦੋਂ ਵੀ ਗੂੜ੍ਹਾ ਹੋਰ ਹੋ ਗਿਆ। ਗੂੜ੍ਹਾ ਤਾਂ ਇੱਥੇ ਹੀ ਹੋ ਗਿਆ ਸੀ ਚੌਥੇ ਪਾਤਸ਼ਾਹ ਵੇਲੇ ਗੂੜ੍ਹਾ ਤਾਂ ਹੋ ਗਿਆ।
ਚੌਥੇ ਪਾਤਸ਼ਾਹ ਵੇਲੇ।
ਬੇਦੀ ਸੋਢੀਆਂ ਦਾ ਫਰਕ ਤਾਂ ਇੱਥੇ ਹੀ ਆ ਗਿਆ। ਅਪਰੰਪਰ ਵੀਣਾ ਤਾਂ ਇੱਥੇ ਹੀ ਆ ਗਈ। ਗੁਰ ਅਰਜਨ ਘਰ ਗੁਰੂ ਰਾਮਦਾਸ ਅਪਰੰਪਰ ਵੀਣਾ।
ਅਪਰੰਪਰ ਬੀਣਾ।
ਜੋ ਵੀਣਾ ਵਜਾਈ ਅਪਰੰਪਰ, ਜੋ ਸਿੱਧੀ ਸ਼ਬਦ ਦੀ ਗੱਲ ਕੀਤੀ, ਸ਼ਬਦ ਗੁਰੂ ਦੀ ਗੱਲ ਕੀਤੀ, ਜੋ ਸਿੱਧੀ ਤਤ ਗਿਆਨ ਦੀ ਗੱਲ ਕੀਤੀ, ਡਾਇਰੈਕਟ ਗੁਰੂ ਅਰਜਨ ਨੂੰ ਉਪਦੇਸ਼ ਕੀਤਾ ਗੁਰੂ ਰਾਮਦਾਸ ਨੇ, ਉਹ ਸਿੱਧੀ ਉਹ ਵੀਣਾ ਵੱਜ ਪਈ, ਸਿੱਧਾ ਹੀ ਸ਼ਬਦ ਗੁਰੂ ਪ੍ਰਗਟ ਕਰਤਾ। ਇਦੋਂ ਹੋਰ ਗੂੜ੍ਹਾ ਹੋ ਗਿਆ ਖੇਲ।
ਖੇਲ ਗੂੜ੍ਹੋ ਕੀਓ ਹਰਿ ਰਾਇ।
ਹਰੀ ਰਾਏ ਨੇ ਖੇਲ ਗੂੜ੍ਹਾ ਕਰਤਾ, ਉਹਨੇ ਗੱਲ ਪ੍ਰਗਟ ਕਰਤੀ, ਅੰਦਰੋਂ ਬਾਹਰ ਕਰਤੀ। ਇੱਕ ਤਾਂ ਦੀਆਂ ਰੋਟੀਆਂ ਅੰਦਰ ਪੱਕੀਆਂ, ਇੱਕ ਪੱਕੀਆਂ ਆ ਗਈਆਂ ਬਾਹਰ ਪਬਲਿਕ 'ਚ, ਪਬਲਿਕ ਹੋ ਗਈ ਪ੍ਰਗਟ। ਆ ਵੀ ਨਹੀਂ ਹੋਏ ਹਾਲੇ ਥਈ ਜੇ ਗੂੜ੍ਹਾ ਨਹੀਂ ਖੇਲ ਹੁੰਦਾ ਤੇ ਅਪਰੰਪਰ ਵੀਣਾ ਤਾਂ ਅੰਦਰ ਹੀ ਹੈ ਨਾ। ਜਦ ਅੰਦਰ ਵਾਲੀ ਗੱਲ ਬਾਹਰ ਆਉਂਦੀ ਹੈ, ਜੇ ਪ੍ਰਗਟ ਹੁੰਦਾ ਤਾਂ ਖੇਲ ਗੂੜ੍ਹਾ ਹੋ ਜਾਂਦਾ। ਖੇਲ ਗੂੜ੍ਹੋ ਕੀਓ ਹਰਿ ਰਾਏ
ਸੰਤੋਖ ਸਮਾਚਰਿਓ।
ਸੰਤੋਖ ਸਮਾਚਰਿਓ। ਸੰਤੋਖ ਦੇ ਜਿਹੜਾ ਸੀਗਾ, ਸੰਤੋਖ ਨੇ ਕਾਲ ਜਿੱਤ ਲਿਆ,
ਸਮਾਚਰਿਓ।
ਸਮੇਂ ਨੂੰ ਖਾ ਗਿਆ। ਸੰਤੋਖ ਜਿਹੜਾ ਸੀ ਅਰਜਨ ਸਤਿਗੁਰ ਦਾ ਸੰਤੋਖ ਕਾਲ ਖਾ ਗਿਆ, ਚੱਲ ਲਿਆ ਉਹਨੇ ਕਾਲ। ਕਹਿੰਦੇ ਨੇ ਸੂਰਜ, ਉਹ ਤਾਂ ਸੂਰਜ ਮੂੰਹ 'ਚ ਪਾਉਂਦੇ ਨੇ ਨਾ ਹਨੂੰਮਾਨ ਦੇ, ਉਲਟਾ ਕਰਦੇ ਨੇ ਉਹ।
ਹਾਂ, ਹਨੂੰਮਾਨ ਦੇ ਮੂੰਹ 'ਚ ਪਾਉਂਦੇ।
ਕਾਲ ਜਿਹੜਾ ਸੀਗਾ ਸੰਤੋਖ ਅੰਦਰ ਚਲਿਆ ਗਿਆ, ਕਾਲ ਬਾਹਰ ਰਹਿ ਗਿਆ। ਕਾਲ ਨੂੰ ਖਾ ਗਿਆ, ਕਾਲ ਦਾ ਗਰਾਸ ਬਣ ਗਿਆ। ਕਿਉਂ? ਤਿੰਨ ਲੋਕ ਅੰਦਰ ਹੋ ਗਏ, ਆ ਬਾਹਰ ਚਲਾ ਗਿਆ। ਜਬ ਤ੍ਰਿਭਵਨ ਤਨ ਮਾਹੇ ਚੱਲ ਲਿਆ ਨਾ ਕਾਲ, ਕਾਲ ਵਿੱਚ ਹੀ ਹੈ।
ਸਮਾਂ।
ਕਾਲ ਕੀ ਹੈ? ਤਿੰਨ ਲੋਕ ਚ। ਤਿੰਨ ਲੋਕ ਅੰਦਰ ਹੋ ਗਏ ਤੇ ਆਪ ਬਾਹਰ ਚਲਾ ਗਿਆ। ਆਪ ਸੁੱਖ ਸਾਗਰ ਚ ਹੈ ਤੇ ਤਿੰਨ ਲੋਕ ਭਵ ਸਾਗਰ ਚ ਨੇ, ਤੇ ਕਾਲ ਤਾਂ ਖਾਧਾ ਗਿਆ ਫਿਰ, ਕਾਲ ਤਾਂ ਅੰਦਰ ਹੋ ਗਿਆ, ਸਮਾਂ ਤਾਂ ਅੰਦਰ ਹੋ ਗਿਆ। ਸਮਾਂ ਤਾਂ ਮਾਇਆ 'ਚ ਹੈ, ਭਵ ਸਾਗਰ 'ਚ ਹੈ ਸਮਾਂ। ਫਿਰ ਭਵ ਸਾਗਰ ਅੰਦਰ ਹੈ, ਉਹ ਸੁੱਖ ਸਾਗਰ ਚੋਂ ਬਾਹਰ ਹੈ। ਆਹ ਖੇਲ ਗੂੜ੍ਹਾ ਕਰਤਾ।
ਤੇ ਅਗਲੀ ਗੱਲ ਹੈ,
ਖੇਲ ਗੂੜ੍ਹੋ ਕੀਓ,
ਮਾਇਆ ਵੜਨ ਨਹੀਂ ਦਿੰਦਾ ਅੰਦਰ, ਸੰਤੋਖ ਦੇ ਦਾਇਰੇ 'ਚ ਮਾਇਆ। ਜਦ ਮਾਇਆ ਨਹੀਂ ਅੰਦਰ ਵੜਦੀ, ਮਾਇਆ ਤੋਂ ਮਾਇਆ ਵਿੱਚ ਉਦਾਸੀ ਹੋ ਗਿਆ। ਜਿਹੜਾ ਮਾਇਆ ਵਿੱਚ ਉਦਾਸੀ ਹੈ ਉਹਦੇ ਅੰਦਰ ਮਾਇਆ ਹੋ ਜਾਂਦੀ ਹੈ, ਆ ਬਾਹਰ ਹੋ ਜਾਂਦਾ ਉਹ ਮਾਇਆ ਤੋਂ। ਜੇ ਮਾਇਆ ਤੋਂ ਪਰੇ ਹੋਊਗਾ ਤੇ ਫਿਰ ਜਾਊਗਾ ਕਿਤੇ? ਸੁਖ ਸਾਗਰ 'ਚ ਜਾਊ, ਮਾਇਆ ਤੋਂ ਪਰੇ ਹੋਰ ਕਿੱਥੇ ਜਾਊਗਾ? ਜੇ ਮਾਇਆ ਤੋਂ ਬਾਹਰ ਜਾਊਗਾ, ਜਾਊਗਾ ਕਿੱਥੇ? ਸੁਖ ਸਾਗਰ 'ਚ ਜਾਊ। ਉਹ ਜੇ ਕਿਸੇ ਟਾਪੂ 'ਚ ਬੈਠਾ ਹੈ ਜਾਂ ਟਾਪੂ ਛੱਡ ਕੇ ਜਾਊ, ਸਮੁੰਦਰ ਜਾਊ ਜਾਂ ਕਿਸੇ ਮੁਲਕ ਜਾਊ, ਚੱਲ ਸਮੁੰਦਰ 'ਚ ਜਾਊ ਐਂ ਕਹਿ ਲਓ। ਟਾਪੂ ਟਾਪੂ ਭਵ ਸਾਗਰ ਹੈ, ਜਿੱਥੇ ਕੋਈ ਟਾਪੂ ਹੈ ਭਵ ਸਾਗਰ ਹੈ, ਆਲੇ ਦੁਆਲੇ ਸੁਖ ਸਾਗਰ ਹੈ। ਜੇ ਮੱਛੀ ਚੱਕ ਕੇ ਟਾਪੂ ਸੁੱਟਤੀ, ਤੜਫਦੀ ਹੈ ਉੱਥੇ ਮੱਛੀ, ਪਾਣੀ ਹੈ ਨਹੀਂ ਨਾ। ਮੱਛੀ ਨੇ ਮਾਰੀ ਛਾਲ, ਸੁੱਕੇ ਥਾਂ ਜਾ ਪਈ, ਉੱਥੇ ਤੜਫਦੀ ਹੈ। ਜਿਉਂ ਜਲ ਛਾੜ ਬਾਹਰ ਪਿਓ ਮੀਨਾ, ਪਾਣੀ ਨਾਲ ਹੀ ਹੈ, ਮੱਛੀ ਤੜਫਦੀ ਹੈ।
ਮੀਨਾ।
ਕੌਣ ਚੱਕ ਕੇ ਸਿੱਟੇ ਇਹਨੂੰ ਪਾਣੀ 'ਚ? ਮੱਛੀ ਦੇ ਹੱਥ ਪੈਰ ਹੈ ਨਹੀਂ, ਮੱਛੀ ਦੇ ਹੱਥ ਪੈਰ ਹੈ ਨਹੀਂ। ਛਾਲ ਮਾਰ ਬੈਠੀ, ਛਾਲ ਮਾਰ ਕੇ ਸੁੱਕੇ ਥਾਂ ਆ ਗਈ। ਹੁਣ ਸੁੱਕੇ ਥਾਂ ਤੇ ਛਾਲਾਂ ਜ਼ਰੂਰ, ਤੜਫਦੀ ਜ਼ਰੂਰ ਹੈ, ਪਰ ਪਾਣੀ ਤੇ ਨਹੀਂ ਪਹੁੰਚ ਸਕਦੀ ਉੱਥੇ। ਖਾਲ ਗੁੜ, ਹਾਂ, ਖੇਲ ਗੂੜੋ ਕੀਓ, ਖੇਲ ਗੂੜਾ ਕਰਤਾ।
ਖੇਲ ਗੂੜ੍ਹੋ ਕੀਓ ਹਰੀ ਰਾਏ, ਹਰੀ ਰਾਏ
ਮੱਛੀ ਤਾਂ ਪਾਣੀ 'ਚ ਹੈ, ਪਾਣੀ ਛੱਡਦੀ ਹੋਈ ਨਹੀਂ,
ਸੰਤੋਖ ਸਮਾਚਰਿਓ।
ਉਹ ਪਾਣੀ 'ਚ ਹੈ। ਪਾਣੀ 'ਚ ਹਜ਼ਾਰਾਂ ਹੀ ਮੀਲਾਂ ਤੱਕ ਮੱਛੀ ਫਿਰਦੀ ਹੈ, ਬਾਹਰ ਦੂਰ ਦੂਰ ਤੱਕ ਟਾਪੂ ਵਿੱਚ ਹੀ ਹੈ। ਟਾਪੂ ਦੇ ਚਾਰ ਚੁਫੇਰੇ ਘੁੰਮਦੀ ਹੈ, ਟਾਪੂ ਦੇ ਲੋਕਾਂ ਦੀ ਪਕੜ ਤੇ ਪਰੇ ਹੈ, ਸਮੁੰਦਰ ਜੋ ਹੈ।
ਬਿਮਲ ਬੁੱਧੀ ਸਤਿਗੁਰ ਸਮਾਣੋ।
ਬਿਮਲ ਬੁੱਧੀ ਸਤਿਗੁਰ ਸਮਾਣੋ। ਬਿਮਲ ਬੁੱਧ ਹੈ, ਬੁੱਧ ਬਿਮਲ ਹੈ। ਹੁਣ ਨਿਰਮਲ ਨਹੀਂ ਹੈ, ਬਿਮਲ ਹੈ। ਨਿਰਮਲ ਬੁੱਧ ਕਿਹਨੂੰ ਕਹਿੰਦੇ ਨੇ? ਨਿਰਮਲ ਬੁੱਧ ਉਹਨੂੰ ਕਹਿੰਦੇ ਨੇ ਜਿਹਨੂੰ ਬਾਲ ਬੁੱਧ ਕਹਿੰਦੇ ਆ। ਨਿਰਮਲ ਬੁੱਧ ਤੋਂ ਜਦ ਰੰਗ ਚੜ੍ਹ ਕੇ ਵਿਵੇਕ ਬੁੱਧ ਬਣ ਜਾਂਦੀ ਹੈ, ਫਿਰ ਇਹ ਬਿਮਲ ਬੁੱਧ ਕਹਾਉਂਦੀ ਹੈ। ਨਿਰਮਲ ਬੁੱਧ ਉਹ ਹੈ ਜਿਹੜੀ ਬਾਲਕ ਬੁੱਧ ਹੈ, ਜਿਹਨੂੰ ਬਾਲ ਬੁੱਧ ਕਹਿੰਦੇ ਨੇ। ਜਦ ਉਹਨੂੰ ਰੰਗ ਚੜ੍ਹਦਾ ਨਾਮ ਦਾ, ਫਿਰ ਉਹ ਜਿਹੜੀ ਬੁੱਧ ਬਣਦੀ ਹੈ ਨਾ, ਬਦਲ ਕੇ ਬੁੱਧ ਬਦਲੀ, ਉਹ ਵਿਵੇਕ ਬੁੱਧ ਬਣਦੀ ਹੈ, ਉਹਨੂੰ ਬਿਮਲ ਬੁੱਧ ਕਹਿੰਦੇ ਨੇ। ਉਹ ਤੇ ਮਾਇਆ ਤੋਂ ਰਹਿਤ ਹੈ। ਬਿਮਲ ਦਾ ਮਤਲਬ ਮਾਇਆ ਤੋਂ ਰਹਿਤ, ਮਾਇਆ ਦੇ ਨਾਲ ਲਿਪਤ ਨਹੀਂ ਹੁੰਦੀ ਹੈ। ਮਾਇਆ ਦੇ ਵਿੱਚ, ਮਾਇਆ ਦੀ ਭੁੱਖ ਨਹੀਂ ਇਹਦੇ ਵਿੱਚ, ਮਾਇਆ ਦੀ ਇੱਛਾ ਹੀ ਨਹੀਂ ਹੈ ਬੁੱਧ ਵਿੱਚ, ਮਾਇਆ ਬਾਰੇ ਸੋਚਣਾ ਦਾ ਵਿਸ਼ਾ ਹੀ ਨਹੀਂ ਹੈ ਬੁੱਧ।
ਮਾਇਆ ਬਾਰੇ ਸੋਚਣਾ, ਮਾਇਆ ਬਾਰੇ ਸਮਝਣਾ ਦਾ ਵਿਸ਼ਾ ਹੀ ਨਹੀਂ। ਜਿਹੜੀ ਬੁੱਧ ਦਾ ਮਾਇਆ ਦਾ ਬਾਰੇ ਸੋਚਣਾ, ਮਾਇਆ ਬਾਰੇ ਸਮਝਣਾ ਇਹਦਾ ਵਿਸ਼ਾ ਨਾ ਰਹੇ, ਉਹ ਬਿਮਲ ਬੁੱਧ ਹੁੰਦੀ ਹੈ। ਉਹ ਨਿਰਾਕਾਰ ਬਾਰੇ ਸੋਚਣਾ, ਨਿਰਾਕਾਰ ਬਾਰੇ ਜਾਣਨਾ, ਉਹਦਾ ਵਿਸ਼ਾ ਨਿਰਾਕਾਰ ਰਹਿੰਦਾ, ਉਹ ਬਿਮਲ ਬੁੱਧ ਹੈ। ਸੰਸਾਰ ਬਾਰੇ, ਮਾਇਆ ਬਾਰੇ ਉਹਨੂੰ ਗਿਆਨ ਹੈ ਉਹ ਪਹਿਲਾਂ ਹੀ। ਜਿਹੜਾ ਮਾਇਆ ਦਾ ਗਿਆਨ, ਮਾਇਆ ਦੇ ਔਗਣ ਨੇ ਨਾ, ਉਹਦਾ ਪਤਾ ਹੈ। ਇਸ ਕਰਕੇ ਮਾਇਆ ਦਾ ਉਹਨੇ ਗਿਆਨ ਤੇ ਕੀ ਲੈਣਾ। ਇਹ ਮਾਇਆ ਦਾ ਗਿਆਨ ਜਿਹੜੇ ਲੋਕ ਕਰਦੇ, ਮਾਇਆ ਚੋਂ ਲਾਭ ਪਾਉਣ ਖਾਤਰ ਕਰਦੇ ਨੇ। ਮਾਇਆ ਨੂੰ ਬੈਨੀਫੀਸ਼ੀਅਲ ਬਣਾਉਣ ਵਾਸਤੇ, ਮਾਇਆ ਚੋਂ ਸੁੱਖ ਲੈਣ ਵਾਸਤੇ ਦਾ ਗਿਆਨ ਲੈਂਦੇ ਨੇ। ਤਾਂ ਬਣਾਈਆਂ ਨੇ ਗੱਡੀਆਂ ਮੋਟਰਾਂ, ਤਾਂ ਬਣਾਏ ਤੇ ਹਵਾਈ ਜਹਾਜ਼। ਫਿਰ ਹਵਾਈ ਜਹਾਜ਼ਾਂ ਨਾਲ ਆਦਮੀਆਂ ਦਾ ਸ਼ਿਕਾਰ ਕਰਨ ਲੱਗ ਗਏ, ਆਪਣੇ ਦੁਸ਼ਮਣਾਂ ਦਾ ਸ਼ਿਕਾਰ ਕਰਨ ਲੱਗ ਗਏ। ਪਹਿਲਾਂ ਹਥਿਆਰ ਬਣਾਏ ਤੇ ਜੰਗਲੀ ਜਾਨਵਰਾਂ ਵਾਸਤੇ, ਫਿਰ ਆਦਮੀ ਦਾ ਸ਼ਿਕਾਰ ਹੋਣ ਲੱਗ ਗਿਆ ਉਹਦੇ ਨਾਲ। ਬਣਾਏ ਕਿਸੇ ਹੋਰ ਕੰਮ ਖਾਤਰ, ਫਿਰ ਉਹਦਾ ਮਿਸਯੂਜ਼ ਵੀ ਹੋਣ ਲੱਗ ਜਾਂਦਾ। ਹਾਂਜੀ,
ਆਜੋਨੀ ਸੰਭਵਿਓ ਸੁਜਸ ਕਲ ਕਵੀਅਨ ਬਖਾਨਿਓ।
ਆਜੂਨੀ ਸੰਭਵਿਓ,
ਆਜੋਨੀ ਸੰਭਵਿਓ ਸੁਜਸ ਕਲ ਕਵੀਅਨ ਬਖਾਨਿਓ।
ਆਜੂਨੀ ਜੂਨੀ ਵਿੱਚ ਰਹਿੰਦੇ ਹੋਏ, ਜੂਨੀ ਮੌਜੂਦ ਹੈ, ਸਰੀਰ ਜੋ ਹੈਗਾ, ਸਰੀਰ ਨਹੀਂ ਛੱਡਿਆ। ਬੁੱਧ ਬਿਮਲ ਹੈ, ਬਿਮਲ ਬੁੱਧ ਆਦਮੀ ਦੇ ਸਰੀਰ 'ਚ ਨਹੀਂ ਰਹਿ ਸਕਦੀ ਬੁੱਧੀ। ਪਰਮੇਸ਼ਰ ਦੀ ਬੁੱਧ ਹੈ, ਬੁੱਧ ਪਰਮੇਸ਼ਰ ਦੀ, ਸਰੀਰ ਆਦਮੀ ਦਾ, ਇਹ ਕਿਵੇਂ ਹੋ ਗਿਆ? ਪਰ ਉਹਨੇ ਸੰਭਵ ਕਰਕੇ ਦਿਖਾਤਾ।
ਆਜੋਨੀ ਸੰਭਵਿਓ।
ਉਹ ਬੁੱਧ ਪਰਮੇਸ਼ਰ ਵਾਲੀ, ਬੰਦੇ ਦਾ ਸਰੀਰ, ਇਹ ਕੀ ਹੋ ਗਈ ਗੱਲ? ਇਹ ਤਾਂ ਮੁਸ਼ਕਲ ਗੱਲ ਹੈ। ਸਰੀਰ ਬੰਦੇ ਦਾ ਹੋਵੇ, ਬੁੱਧ ਪਰਮੇਸ਼ਰ ਵਾਲੀ ਹੋਵੇ, ਕਿਵੇਂ ਹੋ ਗਿਆ? ਪਰ ਸੰਭਵ ਕਰਕੇ ਦਿਖਾਤਾ ਮੂਹਰੇ ਆ ਬੈਠਾ ਦੇਖ ਲਓ, ਕਹਿੰਦੇ ਅਜੂਨੀ ਵਿੱਚ ਹੈ, ਬੁੱਧ ਪਰਮੇਸ਼ਰ ਵਾਲੀ ਹੈ। ਉਹ ਬੈਰੀ ਬਗਾਨਾ ਕੋਈ ਹੈ ਹੀ ਨਹੀਂ, ਆਪਣਾ ਪਰਾਇਆ ਕੋਈ ਹੈ ਹੀ ਨਹੀਂ। ਇੱਕੋ ਅੱਖ ਨਾਲ ਝਾਕਦਾ ਸਭ ਨੂੰ, ਇੱਕ ਪਿਤਾ ਇੱਕ ਕੈ ਬਾਰਕ ਕਹੀ ਜਾਂਦਾ। ਇਹ ਤਾਂ ਗੱਲ ਮੁਸ਼ਕਲ ਸੀ। ਸਭ ਕੋ ਮੀਤ ਹਮ ਆਪਣ ਕੀਨੋ ਕਹੀ ਜਾਂਦਾ, ਹਮ ਸਭ ਕੇ ਸਾਜਨ। ਇਹ ਤਾਂ ਸੁਭਾਅ ਸਾਰਾ ਹੀ ਪਰਮੇਸ਼ਰ ਵਾਲਾ ਬੁੱਧ। ਇਹ ਸੁਭਾਅ ਵਾਲੀ ਬੁੱਧ ਪਰਮੇਸ਼ਰ ਦੀ ਬੁੱਧ ਹੈ, ਆਦਮੀ ਦੀ ਨਹੀਂ ਬੁੱਧ ਹੁੰਦੀ ਹੈ। ਆਦਮੀ ਦੀ ਬੁੱਧ ਹੁੰਦੀ ਹੋਈ ਨਹੀਂ ਹੈ। ਸਿੱਖ ਦੀ ਬੁੱਧ ਆਦਮੀ ਦੀ ਬੁੱਧ ਹੈ ਨਹੀਂ। ਸਿੱਖ ਦੀ ਬੁੱਧ ਪਰਮੇਸ਼ਰ ਵਾਲੀ ਬੁੱਧ ਹੈ। ਸਿੱਖਿਆ ਲਈ ਹੈ ਤਾਂ ਸਿੱਖ ਹੈ, ਜੇ ਸਿੱਖਿਆ ਲਈ ਹੈ ਤਾਂ ਬੁੱਧ ਬਦਲੀ ਹੈ, ਜੇ ਬਦਲੀ ਹੈ ਪਰਮੇਸ਼ਰ ਵਾਲੀ ਬੁੱਧ ਹੈ।
ਆਜੋਨੀ ਸੰਭਵਿਓ ਸੁਜਸ ਕਲ ਕਵੀਅਨ ਬਖਾਨਿਓ।
ਜਿਹੜੀ ਬੁੱਧ ਨਾ ਵਿਸ਼ਨੂੰ ਚ ਹੈ, ਨਾ ਬ੍ਰਹਮਾ ਚ ਹੈ, ਨਾ ਸ਼ਿਵਜੀ ਚ ਹੈ, ਉਹ ਕਹਿੰਦੇ ਬੁੱਧ ਹੋ ਹੀ ਨਹੀਂ ਸਕਦੀ ਆਦਮੀ ਦੇ ਵਿੱਚ, ਇਹ ਜੂਨੀ ਦੇ ਵਿੱਚ ਸੰਭਵ ਕਰਕੇ ਦਿਖਾਤੀ ਗੱਲ। ਜਿਹੜੀ ਗੱਲ ਨਹੀਂ ਮੰਨੀ ਜਾ ਸਕਦੀ, ਡਿਨਾਈ ਕਰਦੇ ਨੇ ਸਾਰੇ ਸਿਮਰਤ ਸ਼ਾਸਤਰ, ਉਹ ਤਾਂ ਇਹਨੇ ਸੰਭਵ ਕਰਕੇ ਦਿਖਾਤੀ, ਪੋਸੀਬਲ ਕਰਕੇ ਦਿਖਾਤੀ। ਜੋਨੀ 'ਚ ਰਹਿੰਦੇ ਹੋਏ, ਸਰੀਰ 'ਚ ਰਹਿੰਦੇ ਹੋਏ ਸੰਭਵ ਹੋ ਸਕਦਾ ਹੈ, ਇਹ ਸਾਬਤ ਕਰਕੇ ਦਿਖਾਤਾ। ਪੋਸੀਬਲ ਹੈ, ਇਹ ਗੱਲ ਸਾਬਤ ਕਰਤੀ। ਆ ਜੋਨੀ ਸੰਭਵ।
ਸੰਭਵ। ਸੁਜਸ ਕਲ ਕਵੀਅਨ ਬਖਾਨਿਓ।
ਇਸ ਕਵੀ ਜਨ ਜਿਹੜਾ ਕਾਲਾ ਇਸ ਗੱਲ ਕਰਕੇ ਜਸ ਕਰਦਾ, ਇੰਨੀ ਗੱਲ ਦਾ ਹੀ ਜਸ ਕਰਦਾ, ਹੋਰ ਗਾਹਾਂ ਜਸ ਨਹੀਂ ਕੀਤਾ। ਐਦੋਂ ਵੱਧ ਨਹੀਂ ਅਸੀਂ ਜਸ ਕੀਤਾ ਇਹਨਾਂ ਦਾ, ਇੰਨੀ ਗੱਲ ਦਾ ਜਸ ਹੈ ਜਿਹੜਾ ਜੇ ਕੀਤਾ ਵੀ ਹੈ ਜਸ, ਆ ਬਿਲਕੁਲ ਕਲੀਅਰ ਕਰਤੀ ਗੱਲ ਭੱਟ ਨੇ। ਜੇ ਅਸੀਂ ਜਸ ਕੀਤਾ ਵੀ ਹੈ,
ਸੁਜਸ ਕਲ ਕਵੀਅਨ ਬਖਾਨਿਓ।
ਇਹ ਗੁਣ ਦਾ ਜਸ ਕੀਤਾ, ਗੁਣ ਸੰਭਵ ਕਰਤਾ, ਇੰਨਾ ਜਸ ਕੀਤਾ। ਪਰਮੇਸ਼ਰ ਵਾਲੀ ਬੁੱਧ ਹੈ, ਆਦਮੀ ਦਾ ਸਰੀਰ ਹੈ, ਸੰਭਵ ਕਰਕੇ ਦਿਖਾਤਾ। ਇਸ ਗੱਲ ਦੀ ਵਡਿਆਈ ਕਰਦਾ ਮੈਂ, ਔਰ ਇਸੇ ਗੱਲ ਦੀ ਵਡਿਆਈ ਭੱਟਾਂ ਨੇ ਕੀਤੀ ਹੈ, ਤੋਂ ਜ਼ਿਆਦਾ ਨਹੀਂ ਵਡਿਆਈ ਕੀਤੀ। ਇਹਨਾਂ ਨੇ ਕੀ ਕਰਤਾ? ਇਹਨਾਂ ਨੇ ਪਰਮੇਸ਼ਰ ਬਣਾਤੇ। ਕਿਵੇਂ ਬਣਾਤੇ? ਵੀ ਮੱਤ ਮਾਰੀ ਹੋਈ ਸੀ ਤਾਂ ਬਣਾਤੇ, ਇਹ ਸਮਝ ਨਹੀਂ ਆਈ। ਅਸਲ ਦੇ ਵਿੱਚ ਇਹਨਾਂ ਨੇ ਆ ਜਿਹੜਾ ਅਸਲ ਜਸ ਹੈ ਇਹ ਲੁਕੋ ਲਿਆ, ਅਸਲ ਜਸ ਲੁਕੋ ਲਿਆ। ਲੁਕਾਉਣਾ ਸੀ ਵੀ ਜੂਨੀ ਜਾ ਕੇ ਸੰਭਵ ਹੋ ਸਕਦਾ ਹੈ। ਉਹ ਜਿਹੜੀ ਪਿਛਲੀ ਮੱਤ ਸੀ ਨਾ, ਹਿੰਦੂ ਮੱਤ, ਬਚਾਉਣ ਵਾਸਤੇ ਅਰਥ ਕੀਤੇ ਨੇ ਇਹ। ਕਿਵੇਂ ਬਚੇ ਉਹ ਬ੍ਰਹਮਾ ਵਿਸ਼ਨੂੰ ਸ਼ਿਵ ਜੀ, ਕਿਵੇਂ ਤਿੰਨੇ ਬਚਣ, ਕਿਵੇਂ ਪੁੰਨ ਪਾਪ ਬਚੇ, ਪੁੰਨ ਪਾਪ ਨਹੀਂ, ਕਿਵੇਂ ਜੰਮਣ ਮਰਨ ਬਚੇ, ਕਿਵੇਂ ਚਾਰੇ ਯੁੱਗ ਉਹੀ ਬਚਣ, ਕਿਵੇਂ ਚਾਰ ਪਦਾਰਥ ਉਹੀ ਬਚਣ, ਕਿਵੇਂ ਸਰਗੁਣ ਨਿਰਗੁਣ ਉਹਨਾਂ ਵਾਲੇ ਬਚਣ, ਬਚਦਾ ਕੱਖ ਵੀ ਨਹੀਂ ਉਹਨਾਂ ਦਾ। ਗੁਰਬਾਣੀ 'ਚ ਉਹਨਾਂ ਨੇ ਸਭ ਕੁਝ ਬਚਾ ਕੇ ਰੱਖਿਆ ਹੋਇਆ ਉਹਨਾਂ ਦਾ। ਅੱਜ
ਟੀਕਾਕਰਨ।
ਟੀਕਾਕਾਰਾਂ ਨੇ ਸਭ ਕੁਝ ਬਚਾ ਕੇ ਰੱਖਿਆ ਹੋਇਆ। ਇਹੀ ਕੁਝ ਹੋ ਰਿਹਾ ਸੀ ਮੀਣਿਆਂ ਦੇ ਪ੍ਰਚਾਰ ਦਾ, ਅੰਮ੍ਰਿਤਸਰ ਦੇ ਪ੍ਰਚਾਰ ਦਾ, ਅਨੰਦਪੁਰ ਸਾਹਿਬ ਦੇ ਪ੍ਰਚਾਰ ਦਾ ਹੀ ਫਰਕ ਸੀ। ਤਾਂ ਗੁਰੂ ਨੌਵੇਂ ਪਾਤਸ਼ਾਹ ਨੂੰ ਉੱਥੇ ਨਹੀਂ ਸੀ ਵੜਨ ਦਿੱਤਾ। ਮਤਭੇਦ ਸੀ ਪ੍ਰਚਾਰ ਦਾ, ਬੇਸਿਕ ਮਤਭੇਦ ਸੀ। ਇਹ ਗੱਲ ਲੁਕੋਈ ਅੱਜ ਤੱਕ ਕਿਹਨੇ? ਮੀਣਿਆਂ ਨੇ, ਇਹਨਾਂ ਨੇ, ਅਕਾਲੀਆਂ ਨੇ, ਇਹ ਸਭ ਮੀਣੇ ਹੀ ਨੇ, ਸਭ ਮੀਣਿਆਂ ਦਾ ਪ੍ਰਚਾਰ ਹੈ ਗੋਲਕ ਵਾਲਾ। ਗੁਰੂ ਵਾਲੇ ਤਾਂ ਮੁੱਠੀ ਕੁ ਭਰ ਹੁੰਦੇ ਤੇ ਥੋੜੇ ਜੇ ਹੈਨ, ਬਿਰਲੇ ਨਾਹੀ ਘਣੇ। ਘਣੇ ਇਹਨਾਂ ਦੇ ਨੇ, ਬਿਰਲੇ ਸਾਡੇ ਨੇ, ਬਿਰਲੇ ਗੁਰੂ ਵਾਲੇ ਨੇ। ਘਣੇ ਮਾਇਆਧਾਰੀ ਨੇ, ਬਿਰਲੇ ਨੇ ਗੁਰੂ ਵਾਲੇ, ਬਿਰਲੇ ਗੁਰੂ ਵਾਲੇ, ਔਰ ਬਿਰਲੇ ਹੀ ਰਹਿਣਗੇ ਉਹ, ਪਰ ਉਹ ਬਿਰਲੇ ਹੀ ਇਹਨਾਂ ਦੇ ਭਾਰੂ ਹੋ ਜਾਂਦੇ ਨੇ। ਉਹ ਪੱਟ ਕਿੰਨੇ ਕੁ ਸੀ ਇਹ ਭਗਤ, ਅੱਜ ਤੱਕ ਭਾਰੂ ਨੇ ਸਾਰਿਆਂ ਤੇ। ਉਹ ਬੋਲਦੇ ਨਹੀਂ ਹੁੰਦੇ, ਜਦ ਉਹ ਬੋਲਦੇ ਨੇ ਫਿਰ ਬੋਲਦੇ ਨਹੀਂ ਹੁੰਦੇ, ਚੁੱਪ ਕਰ ਜਾਂਦੇ ਨੇ। ਜਦ ਭਗਤ ਬੋਲਦੇ ਸੀ ਜਦ ਦੁਨੀਆ ਚੁੱਪ ਕਰ ਗਈ ਸੀ। ਹੁਣ ਜਾਂ ਗੁਰਬਾਣੀ ਦੀ ਵਿਆਖਿਆ ਹੁੰਦੀ ਹੈ, ਸਾਰੇ ਸਾਰੇ ਚੁੱਪ ਕਰ ਰਹੇ ਨੇ, ਮੂੰਹ 'ਚ ਘੁੰਗਣੀਆਂ ਪਾ ਕੇ ਚੁੱਪ ਕਾਹਦੇ ਕਰ ਰਹੇ ਨੇ? ਕਹਿਣ ਨੂੰ ਕੁਛ ਰਿਹਾ ਹੀ ਨਹੀਂ ਉਹਨਾਂ ਕੋਲ, ਕਹਿਣ ਨੂੰ ਨਹੀਂ ਕੁਛ ਹੈ, ਝੂਠੇ ਨੇ। ਸਭ ਕੁਝ ਫਰਾਡ ਕੀਤਾ ਸੰਗਤ ਨਾਲ ਇਹਨਾਂ ਨੇ, ਧਰੋਹ ਕੀਤਾ, ਗੁਰੂ ਨੂੰ ਪਿੱਠ ਦਿੱਤੀ, ਗੁਰੂ ਨੂੰ ਪਿੱਠ ਦਿੱਤੀ ਹੈ, ਸੰਗਤ ਨਾਲ ਧਰੋਹ ਕੀਤਾ। ਇਹਦਾ ਫਲ ਇਹਨਾਂ ਨੂੰ ਮਿਲਦਾ ਰਿਹਾ। ਰਣਜੀਤ ਸਿੰਘ ਨੂੰ ਵਧੀਆ ਫਲ ਮਿਲਿਆ ਹੁਣ ਤੱਕ। ਰਣਜੀਤ ਸਿੰਘ ਨੇ ਜੋ ਕੰਮ ਕੀਤਾ ਉਹਦਾ ਫਲ ਮਿਲ ਗਿਆ। ਹਾਂਜੀ।
ਗੁਰ ਨਾਨਕ ਅੰਗਦ ਵਰਿਓ, ਗੁਰ ਅੰਗਦ ਅਮਰ ਨਿਧਾਨ।
ਗੁਰੂ ਨਾਨਕ ਅੰਗਦ ਵਰਿਓ, ਗੁਰੂ ਨਾਨਕ ਦੇ ਅੰਗਦ ਨੂੰ ਉਪਦੇਸ਼ ਕੀਤਾ, ਅੰਗਦ ਨੂੰ ਉਪਦੇਸ਼ ਕੀਤਾ। ਵਰਿਓ ਵਾਰਿਸ਼ ਕੀਤੀ ਉਹਦੇ ਤੇ, ਉਹ ਧੋਤਾ, ਮੈਲ ਧੋਤੀ ਪਹਿਲਾਂ ਉਹਦੇ ਤੇ ਲਾ ਕੇ ਪੂਰਾ ਉਪਦੇਸ਼ ਕੀਤਾ ਉਹਨੂੰ। ਹਾਂਜੀ।
ਗੁਰ ਅੰਗਦ ਅਮਰ ਨਿਧਾਨ।
ਗੁਰੂ ਅੰਗਦ ਨੇ ਅਮਰਦਾਸ ਨੂੰ ਆਪਣਾ ਸਾਰਾ ਖਜ਼ਾਨਾ ਦੇ ਦਿੱਤਾ ਜਿਹੜਾ ਨਿਧਾਨ ਸੀ, ਗਿਆਨ ਦਾ ਸਾਰਾ ਖਜ਼ਾਨਾ ਅੰਗਦ ਨੇ ਅਮਰਦਾਸ ਨੂੰ ਦੇ ਦਿੱਤਾ। ਅੰਗਦ ਅਮਰ ਨਿਧਾਨ।
ਨਿਧਾਨ। ਗੁਰ ਰਾਮਦਾਸ ਅਰਜਨ ਵਰਿਓ, ਪਾਰਸ ਪਰਸ ਪ੍ਰਮਾਨ।
ਹੁਣ ਗੁਰੂ ਰਾਮਦਾਸ ਨੂੰ ਕਿਹਨੇ ਉਪਦੇਸ਼ ਦਿੱਤਾ? ਇਹ ਕੱਟ ਗਿਆ ਇੱਥੋਂ, ਕੱਟ ਗਿਆ ਨਾ, ਇਹ ਕੱਟ ਗਿਆ ਇੱਥੋਂ।
ਉਹ ਕੱਟ ਗਏ, ਹਾਂ ਵੀ ਰਾਮਦਾਸ ਨੇ ਏਦਾਂ ਕਰਤਾ ਵੀ ਗੁਰੂ ਅਮਰਦਾਸ ਨੇ ਰਾਮਦਾਸ ਨੂੰ ਵਰਿਆ, ਉਹ ਨਹੀਂ ਆਈ ਗੱਲ।
ਆਇਓ ਨਹੀਂ, ਉਹ ਲੋੜ ਨਹੀਂ ਪਈ ਉੱਥੇ, ਉੱਥੇ ਲੋੜ ਨਹੀਂ ਪਈ। ਗੁਰੂ ਰਾਮਦਾਸ ਨੂੰ ਉਪਦੇਸ਼ ਦੀ ਲੋੜ ਨਹੀਂ ਪਈ, ਜੋ ਸੁਣਦੇ ਤੇ ਉਪਦੇਸ਼ ਹੀ ਸੀ। ਆਪਣੇ ਆਪ ਨੂੰ ਆਪੇ ਬਣਾਇਆ, ਕਿਸੇ ਦੇ ਦਖਲ ਦੀ ਲੋੜ ਨਹੀਂ ਪਈ ਬਣਾਉਣ ਦੀ। ਆਪਣੇ ਆਪ ਨੂੰ ਆਪ ਸੁਣ ਕੇ ਬਣਾਉਂਦੇ ਰਹੇ। ਜਦੇ ਪਤਾ ਲੱਗਾ ਜਾਂ ਰਾਮਦਾਸ ਮੰਨ ਗਿਆ। ਗੁਰੂ ਅਮਰਦਾਸ ਨੂੰ ਤਾਂ ਪਤਾ ਹੀ ਸੀ, ਤਾਂ ਹੀ ਕਹਿੰਦੇ ਨੇ ਉਹੋ ਜਿਹਾ ਮੁੰਡਾ ਤਾਂ ਉਹੀ ਆ। ਉਹ ਕਹਿੰਦੇ ਇਹੋ ਜਿਹਾ ਮੁੰਡਾ ਚਾਹੀਦਾ, ਕਹਿੰਦੇ ਇਹਦੇ ਵਰਗਾ ਤਾਂ ਫਿਰ ਇਹੀ ਹੋਰ ਹੈ ਨਹੀਂ, ਉਹ ਉਹੀ ਸੀ ਬਸ। ਪਤਾ ਉਹਨੂੰ ਵੀ ਸੀ, ਇਹ ਨਹੀਂ ਵੀ ਪਤਾ ਨਹੀਂ ਸੀ ਗੁਰੂ ਅਮਰਦਾਸ ਨੂੰ। ਗੁਰੂ ਅਮਰਦਾਸ ਨੂੰ ਪਤਾ ਸੀ, ਪਰ ਕਿਵੇਂ ਨਾ ਪਤਾ ਹੋਵੇ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ, ਕਿਵੇਂ ਨਾ ਜਾਣਦੇ।
ਅਮਰਦਾਸ ਦੀ ਗਤ ਰਾਮਦਾਸ ਨੇ ਸਮਝ ਲਈ ਸੀ, ਰਾਮਦਾਸ ਦੀ ਗਤ ਅਮਰਦਾਸ ਨੇ ਸਮਝ ਲਈ ਸੀ। ਦੋਵੇਂ ਜਾਣਦੇ ਸੀ। ਉਹ ਆਪਣਾ ਬਦਲੀ ਜਾਂਦਾ ਸੀ ਉਸ ਹਿਸਾਬ ਨਾਲ। ਕਹਿਣਾ ਨਹੀਂ ਪਿਆ ਵੀ ਤੂੰ ਬਦਲ ਜਾ, ਬਦਲ ਗਿਆ। ਰੰਗ ਦੂਆ ਚੜ੍ਹਿਆ ਹੀ ਨਹੀਂ। ਹਾਂਜੀ।
ਗੁਰ ਰਾਮਦਾਸ ਅਰਜਨ ਵਰਿਓ।
ਗੁਰੂ ਰਾਮਦਾਸ ਨੇ ਅਰਜਨ ਨੂੰ ਜ਼ਰੂਰ ਸਿੱਖਿਆ ਦਿੱਤੀ ਹੈ। ਕਿਉਂ? ਦੋ ਭਾਈ ਦੂਏ ਸੀ ਨਾ, ਉਹਨਾਂ ਦਾ ਥੋੜ੍ਹਾ ਬਹੁਤਾ ਹੋ ਸਕਦਾ ਰੰਗ ਚੜ੍ਹਿਆ ਹੋਵੇ। ਦੋ ਵੱਡੇ ਸੀ, ਵੱਡਿਆਂ ਦੀ ਸੰਗਤ ਕਰਦੇ ਸੀ। ਬੱਚਿਆਂ ਦੀ ਸੰਗਤ ਜ਼ਿਆਦਾ ਹੁੰਦੀ ਹੈ, ਬਾਪ ਦੀ ਸੰਗਤ ਘੱਟ ਹੁੰਦੀ ਹੈ। ਭਰਾਵਾਂ ਦੀ ਸੰਗਤ ਜ਼ਿਆਦਾ ਹੁੰਦੀ ਹੈ, ਬਾਪ ਦੀ ਸੰਗਤ ਘੱਟ ਹੁੰਦੀ ਹੈ। ਉਹ ਤਾਂ ਗਾਹਾਂ ਸੰਗਤ ਵਿੱਚ ਨੇ, ਵੱਡੀ 'ਚ, ਵੱਡੀ ਸੰਗਤ ਵਿੱਚ ਬਿਠਾਲ ਨਹੀਂ ਸਕਦੇ ਬੱਚੇ ਨੂੰ। ਜੋ ਆਪਸ ਵਿੱਚ ਜੋ ਗੱਲਾਂ ਕਰਦੇ ਉਹਦਾ ਅਸਰ ਪੈ ਜਾਂਦਾ। ਬੜੇ ਭਾਈ ਜੋ ਗੱਲਾਂ ਆਪਸ ਵਿੱਚ ਹੀ ਘਰ 'ਚ ਹੁੰਦੀਆਂ ਨੇ, ਇਹਦਾ ਮਤਲਬ ਘਰ 'ਚ ਵਾਤਾਵਰਨ ਠੀਕ ਨਹੀਂ ਸੀਗਾ ਗੁਰੂ ਅਰਜਨ ਦੇ। ਘਰ ਦਾ ਵਾਤਾਵਰਨ ਜੇ ਸਹੀ ਹੁੰਦਾ, ਮੁੰਡੇ ਨਹੀਂ ਸੀ ਵਿਗੜਦੇ ਦੋਏ। ਘਰ ਦਾ ਵਾਤਾਵਰਨ ਠੀਕ ਨਹੀਂ ਸੀਗਾ ਉੱਥੇ, ਘਰ 'ਚ ਵੜੇ ਹੋਏ ਸੀ ਆ ਕੇ, ਕਿਉਂਕਿ ਨੇੜਤਾ ਰੱਖਦੇ ਰਹੇ ਨੇ, ਨੇੜਤਾ ਰੱਖਦੇ ਰਹੇ ਨਾ, ਵਿੱਚੇ ਆ ਕੇ ਵੜਦੇ ਰਹੇ ਨੇ। ਇਹਨਾਂ ਨੇ ਵੀ ਨਹੀਂ ਦੂਰ ਕੀਤੇ ਬਹੁਤੇ। ਆ ਭਾਈ ਗੁਰਦਾਸ ਦੀਆਂ ਵਾਰਾਂ ਨੇ ਕੀ ਰੰਗ ਲਾਇਆ ਹੋਇਆ? ਜੇ ਮੰਨ ਲਈਏ ਵੀ ਭਾਈ ਗੁਰਦਾਸ ਉਹੀ ਹੈ, ਰੰਗ ਕੀ ਲਾਇਆ ਹੋਇਆ ਉਹਨਾਂ ਨੇ? ਪੜ੍ਹ ਲਓ, ਹੋ ਸਕਦਾ ਭਾਈ ਗੁਰਦਾਸ ਦਾ ਹੀ ਅਸਰ ਹੋਵੇ ਉਹਨਾਂ ਨੂੰ। ਉਹ ਪਿਰਥੀਆ ਸੀ। ਜੇ ਭਾਈ ਗੁਰਦਾਸ ਉਹੀ ਹੈ, ਫਿਰ ਪਿਰਥੀ ਵਾਲੀ ਉਹ ਗੱਲ ਹੈ, ਪਿਰਥੀਆ ਵੀ ਤਾਂ ਸੀਗਾ ਹੀ, ਉਹਦੇ ਨਾਲ ਲਿੰਕ ਹੈ ਇਹਦਾ, ਭਾਈ ਗੁਰਦਾਸ ਦਾ। ਗੁਰੂ ਘਰ ਨਾਲ ਤਾਂ ਲਿੰਕ ਹੈ ਨਹੀਂ, ਪਿਰਥੀਏ ਦਾ ਪ੍ਰਚਾਰ ਹੈ ਫਿਰ ਕੀਤਾ ਹੋਇਆ। ਜੇ ਅਸੀਂ ਮੰਨ ਵੀ ਲਈਏ ਇਹਨਾਂ ਦੀ ਗੱਲ, ਅੱਵਲ ਤਾਂ ਉਹਨਾਂ ਵਾਰਾਂ ਹੈ ਹੀ ਨਹੀਂ, ਬੋਲੀ ਹੋਣੀ ਆ ਉਹ। ਜੇ ਜ਼ਿਆਦਾ ਜ਼ੋਰ ਪਾਉਣਗੇ ਪਿਰਥੀਏ ਦੇ ਨਾਲ ਅਟੈਚਮੈਂਟ ਫਿਰ ਉਹਦੀ ਭਾਈ ਗੁਰਦਾਸ ਦੀ, ਉਹ ਵੀ ਕਰਦਾ ਹੀ ਹੈ, ਉਹ ਕਿਹੜਾ ਬਗਾਨਾ। ਉਹ ਲਿਖਣ ਨੂੰ ਜੇ ਲਿਖਾ ਲਈ ਉਹਦੇ ਬੀੜ ਫਿਰ ਕੀ ਹੋ ਗਿਆ? ਜੇ ਚਿੱਠੀ ਕਿਸੇ ਤੇ ਲਿਖਾ ਲਈ ਫਿਰ ਉਹਦੇ ਨਾਲ ਕੀ ਹੋ ਗਿਆ? ਜੇ ਇੱਕ ਬੀੜ ਲਿਖਤੀ ਫਿਰ ਕੀ ਹੋ ਗਿਆ? ਅੱਖਰ ਤਾਂ ਗੁਰੂ ਨੇ ਉਹੀ ਪਵਾਏ ਨੇ, ਆਪ ਸ਼ੁੱਧ ਕੀਤੀ ਹੈ, ਉੱਥੇ ਤਾਂ ਗੜਬੜ ਕਰ ਹੀ ਨਹੀਂ ਸਕਦਾ ਸੀ। ਜੇ ਉਹਦੀ ਲਿਖਾਈ ਚੰਗੀ ਸੀ, ਲਿਖਾ ਵੀ ਲਈ, ਫਿਰ ਕੀ ਹੋ ਗਿਆ? ਬਹੁਤ ਬੜੀ ਤੋਪ ਚਲਾਤੀ। ਇੰਨੀਆਂ ਬੀੜਾਂ ਹੋਰ ਪਈਆਂ ਹਜ਼ਾਰਾਂ ਹੀ ਹੱਥ ਲਿਖਤਾਂ, ਉਹਨਾਂ ਦੀ ਗੱਲ ਨਹੀਂ ਕਰਦਾ। ਉਹਨੇ ਇੱਕ ਬੀੜ ਲਿਖਤੀ, ਪਤਾ ਨਹੀਂ ਕੀ ਤੋਪ ਚਲਾਤੀ ਬਈ। ਕਿਹੜੀ ਗੱਲ ਦਾ ਰੌਲਾ ਪਾਇਆ ਇਹਨਾਂ ਨੇ? ਬਹੁਤ ਸ਼ਾਤਰ ਨੇ ਲੋਕ ਇਹ। ਇਹ ਤਾਂ ਛੋਟੀ ਛੋਟੀਆਂ ਗੱਲਾਂ ਦਾ ਰੌਲਾ ਪਾ ਕੇ ਹਾਈਲਾਈਟ ਕਰੀ ਗਏ। ਬੜੀ ਬੜੀ ਗੱਲ ਹੈ ਵੀ ਇੰਨੇ ਪੰਨੇ ਇੱਕ ਆਦਮੀ ਨੇ ਕਾਗਜ਼ ਤੇ ਲਿਖ ਦਿੱਤੇ ਕਲਮ ਨਾਲ, ਕੀ ਤੋਪ ਚਲਾਤੀ ਹੈ। ਹੁਣ ਲੋਕਾਂ ਨੇ ਐਡੀਆਂ ਕਿਤਾਬਾਂ ਲਿਖੀਆਂ ਪਈਆਂ ਨੇ, ਖੜੇ ਹੱਥਾਂ ਨਾਲ ਲਿਖੇ ਨੇ ਸਾਰੇ। ਅੱਜ ਦੇਖ ਲਓ ਕਿੰਨੇ ਨੇ, ਰੋਜ਼ ਕਿਤਾਬਾਂ ਛਪਦੀਆਂ ਨੇ ਬੜ ਬੜੀਆਂ।
ਦੁਨੀਆ ਹੀ ਲਿਖਦੀ ਰਹੀ ਹੈ, ਪਤਾ ਨਹੀਂ ਕੀ ਗੱਲ ਹੈ। ਜਿਹੜਾ ਲਿਖਣ ਵਾਲਾ ਹੁੰਦਾ ਉਹਨੂੰ ਇਹ ਜ਼ਰੂਰੀ ਥੋੜ੍ਹੀ ਹੈ ਵੀ ਉਹ ਗਾਹਾਂ ਸਹਿਮਤ ਹੈ ਸਾਰੀ ਗੱਲ ਨਾਲ, ਇਹ ਉਹ ਸਮਝ ਹੈ ਸਾਰੀ ਗੱਲ ਦੀ। ਜਿਵੇਂ ਲਿਖਾਈ ਗਏ, ਨਕਲ ਕੀਤੀ ਹੈ, ਉਹ ਤਾਂ ਪੋਥੀ ਪਈ ਤੀ ਨਕਲ ਕਰਤੀ, ਉਹ ਪੋਥੀਆਂ ਦੀ ਨਕਲੇ ਕੀਤੀ ਹੈ, ਉਤਾਰੇ ਕੋਲ ਨੇ ਉਤਾਰਾ ਹੀ ਕੀਤਾ, ਨਕਲੇ ਕੀਤੀ ਹੈ। ਇਹਦੇ ਨਾਲ ਬ੍ਰਹਮ ਗਿਆਨ ਨਹੀਂ ਬਣ ਗਿਆ। ਬ੍ਰਹਮ ਗਿਆਨ ਦਾ ਤਾਂ ਪਤਾ ਲੱਗਦਾ ਉਹ ਜਿਹੜਾ ਸੁਆਹ ਉਡਾਈ ਹੋਈ ਉਹਦੀ। ਇਹੀ ਕਹਿੰਦੇ ਨੇ ਵਿਦਵਾਨ ਸੀ, ਵਿਦਵਾਨ ਤਾਂ ਮੂਰਖ ਹੁੰਦੇ ਨੇ ਫਿਰ, ਜੇ ਜੇ ਮੂਰਖ ਨੇ ਹੋ ਜਾਓ ਸੀ। ਫਿਰ ਵੀ ਆਉਂਦੀ ਉਹ ਭਾਈ ਗੁਰਦਾਸ ਨੇ ਨਹੀਂ ਲਿਖੀ ਹੋਊਗੀ ਵਾਰਾਂ, ਇਹ ਬਦਨਾਮ ਕਰਦੇ ਨੇ ਉਹਨੂੰ। ਉਹਦੀ ਬੋਲੀ ਨਹੀਂ, ਉਹਦੀ ਭਾਸ਼ਾ ਨਹੀਂ ਲਿਖੀ ਹੋਈ। ਕਮ ਸੇ ਕਮ ਉਹਨੂੰ ਸਾਰੀਆਂ ਗੱਲਾਂ ਦਾ ਪਤਾ ਸੀ ਮੈਂ ਕੀ ਲਿਖ ਕੇ ਆਇਆ, ਕਦੇ ਵੀ ਨਹੀਂ ਸੀ ਉਹ ਲਿਖਦਾ ਇਹ ਵਾਰਾਂ। ਸਾਫ਼ ਲਿਖਿਆ ਹੋਇਆ ਉਹਦੇ ਵਿੱਚ, ਗੁਰ ਸਤਿਗੁਰ ਕੋ ਹਰ ਬਖਸ਼ਿਆ ਹਰ ਅੰਮ੍ਰਿਤ ਭਗਤ ਭੰਡਾਰਾ। ਗੁਰ ਸਤਿਗੁਰ ਕੋ ਹਰ ਬਖਸ਼ਿਆ ਹਰ ਅੰਮ੍ਰਿਤ ਭਗਤ ਭੰਡਾਰਾ, ਮੂਰਖ ਹੋਏ ਤਿਨ ਕੀ ਰੀਸ ਕਰੇ ਤਿਸ ਹਲਤ ਪਲਤ ਮੁਖ ਕਾਲਾ। ਜੇ ਉਹ ਰੀਸ ਕਰਦਾ ਗੁਰਬਾਣੀ, ਸਤਿਗੁਰ ਨੇ ਜੋ ਗੁਰਬਾਣੀ ਲਿਖੀ ਹੈ ਇਹਨਾਂ ਦੀ ਜੇ ਰੀਸ ਕਰਦਾ, ਉਹ ਕਹਿੰਦਾ ਮੂਰਖ ਹੈ। ਗੁਰਬਾਣੀ ਦੇ ਵਿੱਚ ਇਹ ਹੈ ਵੀ ਮੂਰਖ ਹੈ ਜੇ ਇਹਨਾਂ ਦੀ ਰੀਸ ਕਰੂ, ਜਿਹੜਿਆਂ ਨੇ ਰੀਸ ਕੀਤੀ ਹੈ ਮੂਰਖ ਸੀ। ਮੂਰਖ ਹੋਏ ਤਿਨ ਕੀ ਰੀਸ ਕਰੇ ਤਿਸ ਹਲਤ ਪਲਤ ਮੁਖ, ਉਹ ਤਾਂ ਹਲਤ ਪਲਤ ਮੁਖ ਕਾਲਾ ਕਰਾਉਣ ਵਾਸਤੇ ਲਿਖਦਾ ਉਹ ਭਾਈ ਗੁਰਦਾਸ। ਜੇ ਭਾਈ ਗੁਰਦਾਸ ਦੀ ਬਾਣੀ ਪ੍ਰਮਾਣ ਨਹੀਂ ਹੋਈ, ਉਹਦਾ ਮੁਖ ਕਾਲਾ ਹੀ ਮੰਨਿਆ ਜਾਊਗਾ। ਹਲਤ ਪਲਤ ਗੁਰਬਾਣੀ ਕਾਲਾ ਕਰਦੀ ਹੈ। ਅਸੀਂ ਨਹੀਂ ਮੰਨਦੇ ਭਾਈ ਗੁਰਦਾਸ ਦਾ ਮੁਖ ਕਾਲਾ। ਅਸਲ 'ਚ ਮੁਖ ਕਾਲਾ ਕਰਨਾ ਚਾਹੁੰਦੇ ਨੇ ਇਹ ਭਾਈ ਗੁਰਦਾਸ ਦਾ। ਅਸੀਂ ਕਿਵੇਂ ਮੰਨ ਲਈਏ? ਇਸ ਹਿਸਾਬ ਨਾਲ ਭਾਈ ਗੁਰਦਾਸ ਦਾ ਮੁਖ ਕਾਲਾ ਹੈ ਕਿ ਵਾਰਾਂ ਪ੍ਰਮਾਣ ਨਹੀਂ ਉਹਦੀਆਂ, ਵਾਰਾਂ ਖੋਟੀਆਂ ਨੇ ਉਹਦੀਆਂ। ਅਸੀਂ ਨਹੀਂ ਮੰਨ ਸਕਦੇ ਭਾਈ ਗੁਰਦਾਸ ਦਾ ਮੁਖ ਕਾਲਾ, ਅਸੀਂ ਕਿਵੇਂ ਮੰਨ ਲਈਏ? ਖਬਰਾਂ ਇਹਨਾਂ ਦਾ ਕੋਈ ਹੋਊਗਾ ਗੁਰਦਾਸ, ਇਹਨਾਂ ਨੇ ਖਬਰਾਂ ਕਿਹੜਾ ਡੁਪਲੀਕੇਟ ਗੁਰਦਾਸ ਖੜਾ ਕੀਤਾ ਹੈ, ਕੀ ਕੀਤਾ ਮੀਣਿਆਂ ਨੇ, ਮੀਣਿਆਂ ਦਾ ਇਹਦਾ ਕੀਤਾ ਸਭ ਕੁਝ। ਹੁਣ ਦੀਆਂ ਵਾਰਾਂ ਲਿਖੀਆਂ ਹੋਈਆਂ ਨੇ ਸਾਰੀ। ਹਾਂਜੀ।
ਗੁਰੂ ਰਾਮਦਾਸ ਅਰਜਨ ਵਰਿਓ ਪਾਰਸ ਪਰਸ ਪ੍ਰਮਾਣ।
ਗੁਰੂ ਰਾਮਦਾਸ ਅਰਜਨ ਵਰਿਓ, ਰਾਮਦਾਸ ਨੇ ਅਰਜਨ ਨੂੰ ਉਪਦੇਸ਼ ਕੀਤਾ, ਪਾਰਸ ਰਸ ਪਾਇਆ ਉਹਦੇ ਅੰਦਰ, ਰਸ ਭਰਿਆ,
ਪਾਰਸ ਪਰਸ ਪ੍ਰਮਾਣ,
ਐਸਾ ਰਸ ਪਾਇਆ ਕਿ ਹਾਂ ਐ ਸਮਝ ਲਓ ਵੀ ਉਹਨੂੰ ਛੋਹ ਪ੍ਰਾਪਤ, ਛੂਹ ਲਿਆ ਉਹਦਾ ਅੰਦਰ, ਐਸਾ ਰਸ ਪਾਇਆ ਗਿਆਨ ਦਾ,
ਪਰਸ ਪ੍ਰਮਾਣ, ਪਾਰਸ ਪਰਸ ਪ੍ਰਮਾਣ।
ਉਹਨੇ ਸ਼ਬਦ ਗੁਰੂ ਆਪਣਾ ਆਤਮਾ ਆਪਣੇ ਮੂਲ ਦਾ ਸਪਰਸ਼ ਕਰਾਤਾ ਉਹਨੂੰ। ਐਸਾ ਗਿਆਨ ਦਾ ਰਸ ਉਹਨੂੰ ਲਾਇਆ ਤੇ ਉਹਨੂੰ ਮੂਲ, ਆਪਣੇ ਮੂਲ ਨਾਲ ਸਪਰਸ਼ ਹੋ ਗਿਆ ਉਹਦਾ। ਮੂਲ ਨਾਲ, ਕਿਉਂਕਿ ਰਸ ਮੂਲ ਤੋਂ ਹੀ ਮਿਲਣਾ। ਅਸਲ 'ਚ ਰਸ ਹੀ ਮੂਲ ਤੋਂ ਮਿਲਣਾ। ਅਸਲ 'ਚ ਰਸ ਮੂਲ ਤੋਂ ਮਿਲਣਾ। ਉਹ ਆਪਣੇ ਮੂਲ ਨਾਲ ਜੁੜ ਗਿਆ, ਉੱਥੇ ਸਪਰਸ਼ ਹੋ ਗਿਆ ਜਿੱਥੋਂ ਰਸ ਆਉਂਦਾ ਹੈ। ਜਿੱਥੋਂ ਰਸ ਆਉਂਦਾ ਹੈ ਨਾ, ਉਹਨੂੰ ਅਸਲ 'ਚ ਉਹਦੇ ਨਾਲ ਜੋੜਤਾ, ਸ਼ਬਦ ਗੁਰੂ ਨਾਲ ਜੋੜਤਾ। ਹਾਂਜੀ।
ਸਦ ਜੀਵਨ ਅਰਜਨ ਅਮੋਲ ਆਜੋਨੀ ਸੰਭਉ।
ਸਦ ਜੀਵਨ ਅਰਜਨ ਅਮੋਲ। ਜਿਹੜਾ ਅਰਜੁਨ ਹੈ, ਜਿਹਨੇ ਜਿੱਤ ਲਏ ਨਾ ਵਿਕਾਰ ਸਾਰੇ, ਉਹਨੂੰ ਅਰਜੁਨ। ਅਰੀ ਹੁੰਦਾ ਹੈ ਦੁਸ਼ਮਣ। ਅਰੀ ਕਹਿੰਦੇ ਦੁਸ਼ਮਣ ਨੂੰ, ਔਗਣ ਸਾਰੇ ਅਰੀ ਨੇ ਸਾਡੇ, ਦੁਸ਼ਮਣ ਨੇ। ਜਿਹਨੇ ਉਹਨਾਂ ਨੂੰ ਜਿੱਤ ਲਿਆ ਔਗਣਾਂ ਨੂੰ, ਉਹ ਅਰਜੁਨ ਹੈ। ਜਿਹਨੇ ਸਾਰੇ ਔਗਣ ਜਿੱਤ ਲਏ, ਮਨ ਜਿੱਤ ਲਿਆ ਹੈ ਕਹਿ ਲੋ।